Waheguruji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਆਲੀਵਾਲ ਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪਿੰਡ ਦੀ ਯਾਦਗਾਰ ਆ ਤੇ ਇੱਥੇ ਬਹੁਤ ਹੀ ਵੱਡਾ ਇਤਿਹਾਸ ਆ, ਸਿੱਖਾਂ ਦਾ ਇਤਿਹਾਸ ਆ। ਇੱਥੇ ਅੰਗਰੇਜ਼ਾਂ ਤੇ ਸਿੱਖਾਂ ਦੀ ਪਹਿਲੀ ਐਂਗਲੋ ਵਾਰ ਹੋਈ ਸੀਗੀ 28 ਜਨਵਰੀ 1846 ਈਸਵੀ ਵਿੱਚ, ਜਿਸ ਦੀ ਯਾਦ ਵਿੱਚ ਇਹ ਸਮਾਗਮ ਮਨਾਇਆ ਜਾਂਦਾ, ਪ੍ਰੋਗਰਾਮ ਮਨਾਇਆ ਜਾਂਦਾ। ਇੱਥੇ ਕੀਰਤਨ ਦਰਬਾਰ ਸਜਾਏ ਜਾਂਦੇ ਨੇ ਸਮੂਹ ਪਿੰਡ ਦੇ ਸਹਿਯੋਗ ਨਾਲ। ਤੁਸੀਂ ਦੇਖ ਸਕਦੇ ਹੋ ਇੱਥੇ ਲੰਗਰ ਵੀ ਲੱਗਾ ਹੋਇਆ ਆ, ਕੀਰਤਨ ਦਰਬਾਰ ਹੋ ਰਹੇ ਆ, ਸਾਰੀ ਪਿੰਡ ਸੰਗਤ ਪਹੁੰਚੀ ਹੋਈ ਆ। 3 ਦਿਨ ਇੱਥੇ ਪਾਠਾਂ ਦਾ ਭੋਗ ਚੱਲਦਾ ਆ, ਫਿਰ 28 ਜਨਵਰੀ ਨੂੰ ਇੱਥੇ ਭੋਗ ਪਾਇਆ ਜਾਂਦਾ ਆ, 26 ਜਨਵਰੀ ਨੂੰ ਪਾਠ ਰਖਾਇਆ ਜਾਂਦਾ ਆ। ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਮੈਂ ਕਹੂੰਗਾ ਸ਼ਾਰਟ ਦਿਖਾ ਦੇਣ। ਦੇਖੋ ਸਕੂਲਾਂ ਵਾਲੇ ਜਵਾਕ ਵੀ ਆਏ ਹੋਏ ਨੇ, ਸਕੂਲਾਂ 'ਚ ਛੁੱਟੀ ਹੋ ਗਈ ਆ, ਸਾਰੇ ਪਿੰਡ ਦੇ ਨਗਰ ਵਾਸੀ ਪਹੁੰਚੇ ਹੋਏ ਆ। 28 ਜਨਵਰੀ 1846 ਈਸਵੀ ਵਿੱਚ ਪਹਿਲੀ ਐਂਗਲੋ ਵਾਰ ਸਿੱਖ ਦਾ ਯੁੱਧ ਹੋਇਆ ਸੀ, ਜਿਸ ਵਿੱਚ 10,000 ਤੋਂ ਵੀ ਵੱਧ ਸਿੱਖ ਸ਼ਹੀਦ ਹੋ ਗਏ ਸੀਗੇ। ਇਹ ਤੁਹਾਨੂੰ ਇਤਿਹਾਸ 10ਵੀਂ, 11ਵੀਂ, 12ਵੀਂ ਵਿੱਚ ਵੀ ਪੜ੍ਹਾਇਆ ਜਾਂਦਾ ਆ ਪਹਿਲੇ ਐਂਗਲੋ ਵਾਰ ਸਿੱਖ ਦਾ। ਇਸ ਵਿੱਚ 10,000 ਤੋਂ ਵੱਧ ਸਿੱਖ ਸ਼ਹੀਦ ਹੋ ਗਏ ਸੀਗੇ। ਸਿੱਖਾਂ ਨੇ ਸ਼ਹੀਦੀ ਦਾ ਜਾਮ ਪੀਤਾ ਸੀਗਾ। ਇਸ ਕਰਕੇ ਇਹ ਪ੍ਰੋਗਰਾਮ, ਇਹ ਪਾਠ ਆਰੰਭ ਹੋ ਰਹੇ ਆ 28 ਜਨਵਰੀ 1846 ਈਸਵੀ ਵਿੱਚ।